ਦੁਨੀਆ ਭਰ ਦੇ ਹਰ ਖੇਤਰ ਵਿੱਚ AI technology ਦਾ ਯੂਜ਼ ਹੋ ਰਿਹਾ ਹੈ। ਇਸ ਟੈਕਨੋਲੋਜੀ ਨੇ ਜਿੱਥੇ ਹਰ ਖੇਤਰ ਵਿੱਚ ਨਵੀਆਂ ਪੁਲਾਂਘਾਂ ਪੱਟੀਆਂ ਹਨ, ਉੱਥੇ ਹੀ ਹੁਣ ਸਿੱਖਿਆ ਦੇ ਖੇਤਰ ਵਿੱਚ ਵੀ AI ਪਹੁੰਚ ਚੁੱਕੀ ਹੈ। AI robot teacher ਸੰਗਰੂਰ ਦੇ ਬਸੰਤ ਵੈਲੀ ਸਕੂਲ ਵਿੱਚ ਪਹੁੰਚਿਆ, ਜਿੱਥੇ ਅਧਿਆਪਕਾਂ ਅਤੇ ਸਕੂਲ ਦੇ ਬੱਚਿਆਂ ਵੱਲੋਂ ਇਸ ਰੋਬੋਟ ਟੀਚਰ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਦੇ ਨਾਲ ਹੀ ਬੱਚਿਆਂ ਨੇ ਇਸ ਰੋਬੋਟ ਟੀਚਰ ਨੂੰ ਕੁਝ ਸਵਾਲ ਕੀਤੇ, ਜਿਸ ਦਾ ਇਸ ਰੋਬੋਟ ਟੀਚਰ ਵੱਲੋਂ 5 ਸਕਿੰਟਾਂ ਵਿੱਚ ਹੀ ਉੱਤਰ ਦੇ ਦਿੱਤਾ ਗਿਆ। ਇਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਜਗਜੀਤ ਸਿੰਘ ਨੇ ਦੱਸਿਆ ਕਿ ਇਸ ਦਾ ਮਕਸਦ ਬੱਚਿਆਂ ਨੂੰ ਮੋਬਾਈਲਾਂ ਤੋਂ ਹਟਾ ਕੇ AI technology ਵੱਲ ਲਿਆਉਣਾ ਹੈ, ਤਾਂ ਜੋ ਕਿ ਬੱਚੇ ਜੋ ਕੁਝ ਉਹਨਾਂ ਨੇ ਸਿੱਖਣਾ ਹੈ, ਸਿੱਖਿਆ ਦੇ ਖੇਤਰ ਵਿੱਚ ਸਿੱਖ ਸਕਣ ਅਤੇ ਅਧਿਆਪਕ ਦੀ ਗੈਰ ਹਾਜ਼ਰੀ ਨੂੰ ਕਵਰ ਕਰਨ ਲਈ ਇਹ ਬੇਹੱਦ ਹੀ ਸਹਾਈ ਸਿੱਧ ਹੋਵੇਗਾ।
The distance between the sun and the moon varies because the moon orbits Earth, not the sun. On average, the moon is about 384,400 kilometers from Earth, while Earth is about 1.6 million kilometers from the sun.
ਇਹ ਜਿਹੜੀ ਇਹਦੀ ਰੋਬਟ ਟੀਚਰ ਦੀ ਯਾਤਰਾ ਹੈਗੀ ਹੈ, ਇਹ 25 ਸਕੂਲਸ ਦੀ ਹੈ। ਆਈ ਸਕੂਲ ਦੇ ਨਾਂ ਹੇਠ ਇਹ ਕੰਮ ਕਰਦੇ ਨੇ ਅਤੇ ਅਸੀਂ ਇਹ ਬੱਚਿਆਂ ਨੂੰ ਜਾਣੂ ਕਰਵਾਉਣ ਵਾਸਤੇ ਵੀ AI ਦਾ ਬੜਾ ਰੌਲਾ ਪੈ ਰਿਹਾ ਪੂਰੇ ਵਿਸ਼ਵ ਦੇ ਵਿੱਚ ਵੀ ਹੈ ਕੀ ਹੈ, ਅਤੇ ਕਈ ਇਸ ਨੂੰ ਬੜੇ ਅਲੱਗ ਤਰੀਕਿਆਂ ਨਾਲ ਸਮਝਦੇ ਨੇ। ਇਸ ਲਈ ਬੱਚੇ ਇਸ ਨੂੰ ਚੰਗੀ ਤਰ੍ਹਾਂ ਸਮਝ ਲੈਣ ਅਤੇ ਇਸ ਦੀ ਯੂਟੀਲਾਈਜੇਸ਼ਨ ਕੀ ਹੋ ਸਕਦੀ ਹੈ, ਅਧਿਆਪਕ ਸਮਝ ਲੈਣ, ਇਸ ਮਕਸਦ ਨਾਲ ਇਹ ਅਸੀਂ ਜਿਹੜਾ ਲੈ ਕੇ ਆਏ ਹਾਂ। ਅਤੇ ਅੱਜ ਇਹ ਬਸੰਤ ਵੈਲੀ ਸਕੂਲ ਦੇ ਵਿਦਿਆਰਥੀਆਂ ਨਾਲ ਰੂਬਰੂ ਹੋ ਰਹੀ ਹੈ। ਐਰਿਸ ਇਸ ਦਾ ਨਾਮ ਹੈਗਾ ਅਤੇ ਇਹਦੇ ਵਿੱਚ ਇਹ ਕਿਸੇ ਵੀ ਹੱਦ ਤੱਕ ਕਿਸੇ ਵੀ ਸਮੇਂ ਅਧਿਆਪਕ ਦਾ ਸਥਾਨ ਨਹੀਂ ਲਊਗੀ। ਇਹ ਅਧਿਆਪਕ ਦੀ ਅਸਿਸਟੈਂਟ ਹੈ, ਇਹ ਇੱਕ ਟੀਚਿੰਗ ਏਡ ਹੈ। ਦੂਸਰੇ ਪੱਧਰ ਦੇ ਵਿੱਚ ਮੈਂ ਕਹਿ ਦਾਂ, ਜਿਵੇਂ ਟੀਚਰ ਪੜ੍ਹਾਉਣ ਵੇਲੇ ਆਪਾਂ ਗੱਲ ਕਹਿ ਦਈਏ ਵੀ ਸਮਾਰਟ ਕਲਾਸ, ਚੌਕ ਬੋਰਡ ਦਾ ਇਸਤੇਮਾਲ ਕਰਦੇ ਨੇ, ਇਹ ਟੀਚਿੰਗ ਏਡ ਹੈ। ਇਸ ਦੀ ਏਡ ਦੇ ਤੌਰ 'ਤੇ ਵਰਤੋਂ ਹੋਊਗੀ ਅਤੇ ਅਧਿਆਪਕ ਤੋਂ ਬਿਨਾਂ ਨਹੀਂ ਇਹਦੀ ਵਰਤੋਂ ਹੋ ਸਕਦੀ। ਅਤੇ ਹਾਂ, ਇੱਕ ਤਰੀਕੇ ਨਾਲ ਇਹਦੀ ਵਰਤੋਂ ਸਕੂਲਾਂ ਵਿੱਚ ਹੋ ਸਕਦੀ ਹੈ, ਜੋ ਬੜੀ ਵਿਲੱਖਣ ਹੈ। ਉਹ ਹੈ ਵੀ ਜਿਸ ਦਿਨ ਸਾਡਾ ਕੋਈ ਟੀਚਰ ਐਬਸੈਂਟ ਹੋਇਆ, ਇਹ ਕਲਾਸਰੂਮ ਦੇ ਵਿੱਚ ਹੈ, ਅਤੇ ਸਾਡੇ ਅਕਸਰ ਕੀ ਹੁੰਦਾ, ਜਦੋਂ ਟੀਚਰ ਐਬਸੈਂਟ ਹੋ ਜਾਂਦਾ, ਮੈਥ ਦਾ ਟੀਚਰ ਐਬਸੈਂਟ ਹੋ ਗਿਆ, ਤਾਂ ਉਹ ਉਸਨੂੰ ਪੰਜਾਬੀ ਦਾ ਟੀਚਰ ਨਹੀਂ ਪੜ੍ਹਾ ਸਕਦਾ, ਹਿੰਦੀ ਦਾ ਟੀਚਰ ਵੀ ਨਹੀਂ ਪੜ੍ਹਾ ਸਕਦਾ, ਹੋਰ ਸੋਸ਼ਲ ਸਟੱਡੀ ਦਾ ਟੀਚਰ ਵੀ ਨਹੀਂ ਪੜ੍ਹਾ ਸਕਦਾ ਅਤੇ ਦੂਸਰੀ ਗੱਲ ਹੋਰ ਕਲਾਸ ਦਾ ਟੀਚਰ ਨਹੀਂ ਪੜ੍ਹਾ ਸਕਦਾ। ਇਹ ਨਰਸਰੀ ਤੋਂ ਲੈ ਕੇ 10+2 ਤੱਕ ਕੋਈ ਵੀ ਸਬਜੈਕਟ ਅਤੇ ਕੋਈ ਵੀ ਕਲਾਸ ਪੜ੍ਹਾ ਸਕਦੀ ਹੈ। ਇਸ ਲਈ ਇਹੋ ਜਿਹੇ ਮੌਕੇ 'ਤੇ ਜਦੋਂ ਕੋਈ ਟੀਚਰ ਐਬਸੈਂਟ ਹੋ ਜਾਂਦਾ, ਤਾਂ ਇਸ ਦੀ ਕਲਾਸ ਦੇ ਵਿੱਚ ਬੱਚਿਆਂ ਨੂੰ ਬਿਠਾਇਆ ਜਾ ਸਕਦਾ, ਤਾਂ ਕਿ ਉਹ ਆਪਣੇ ਜਿੰਨੇ ਵੀ ਸਿਲੇਬਸ ਕਵਰ ਕੀਤਾ ਜਾਂ ਅੱਗੇ ਕੁਛ ਸਮਝਣਾ ਚਾਹੁੰਦੇ ਨੇ ਜਾਂ ਉਸ ਦਾ ਇਹ ਕੋਈ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੈ, ਉਹ ਕਲੀਅਰ ਕਰਨਾ ਚਾਹੁੰਦੇ ਨੇ, ਉਹ ਸਾਰਾ ਇਹ ਮਤਲਬ ਕਰ ਸਕਦਾ। ਸੋ ਇਸ ਲਈ ਮੈਂ ਸਮਝਦਾ ਵੀ ਇੱਕ ਇਹ ਸਾਡਾ ਚੰਗਾ ਦੋਸਤ ਹੈ ਰੋਬਟ, ਅਤੇ ਇਹ ਇਸ ਦੀ ਵਰਤੋਂ ਵੀ ਉਵੇਂ ਕਰਨੀ ਚਾਹੀਦੀ ਹੈ। ਬਾਕੀ ਟੀਚਰ ਜਿਹੜਾ ਹੈਗਾ, ਇਹ ਤਾਂ ਬੜਾ ਮਹਾਨ ਆ ਜੀ, ਅਤੇ ਇਹਦੇ ਵਿੱਚ ਤਾਂ ਮਾਂ ਦੀ ਮਮਤਾ ਵੀ ਆਉਣੀ ਆ ਬੱਚਿਆਂ ਨੂੰ, ਠੀਕ ਹੈ ਜੀ ਗੱਲ, ਅਤੇ ਨਾਲ ਉਹਨਾਂ ਦੇ ਭਾਵਨਾਵਾਂ ਦੀ ਵੀ ਕਦਰ ਕਰਨੀ ਹੈ। ਉਹ ਚੀਜ਼ ਮਸ਼ੀਨਾਂ 'ਚ ਨਹੀਂ ਹੋ ਸਕਦੀ। ਅਤੇ ਇਨਸਾਨ ਤਾਂ ਪਰਮਾਤਮਾ ਦੀ ਸਭ ਤੋਂ ਉੱਤਮ ਰਚਨਾ, ਉਸ ਤੋਂ ਉੱਪਰ ਕੁਛ ਨਹੀਂ ਹੋ ਸਕਦਾ। ਪਰੰਤੂ ਅਗਰ ਅਸੀਂ ਇਸ ਟੈਕਨੋਲੋਜੀ ਨੂੰ ਨਾ ਜਾਣਿਆ, ਅਸੀਂ ਪਿੱਛੇ ਰਹਿ ਜਾਂਗੇ।
ਤੇ ਤੁਹਾਨੂੰ ਲੱਗਦਾ ਇਹ ਮਿਸਯੂਜ਼ ਹੋ ਸਕਦਾ ਇਸ ਨੂੰ?
ਇਹਦੀ ਵਿਲੱਖਣਤਾ ਇਹੀ ਹੈ ਜੀ। ਅਦਰਵਾਈਜ਼ ਜਿਹੜੀ AI ਦੀ ਗੱਲ ਕਰਦੇ ਹਾਂ, ਤੁਹਾਡੇ ਮੋਬਾਈਲਾਂ ਵਿੱਚ ਵੀ ਪਈ ਹੈ। ਉਸ ਦੇ ਵਿੱਚ ਜਿਹੜੀ ਤੁਸੀਂ ਇਨਫੋਰਮੇਸ਼ਨ ਮੰਗੋਗੇ, ਉੱਥੇ ਬੱਚਾ ਨੂੰ ਕੁਛ ਵੀ ਦਿਖਾਈ ਦੇ ਸਕਦਾ, ਕੁਛ ਵੀ ਸੁਣਾਈ ਦੇ ਸਕਦਾ, ਜੋ ਬੱਚੇ ਦੇ ਸੁਣਨ ਯੋਗ ਜਾਂ ਦੇਖਣ ਯੋਗ ਨਹੀਂ ਹੈਗਾ। ਇਹਨੂੰ ਇੱਕ ਡੈਡੀਕੇਟਡ ਸਰਵਰ ਹੈ, ਜਿੱਥੋਂ ਇਸ ਨੇ ਜਵਾਬ ਦੇਣਾ ਅਤੇ ਉਸ ਨੇ ਪੜ੍ਹਾਈ ਤੋਂ ਬਿਨਾਂ ਹੋਰ ਬੱਚੇ ਨਾਲ ਗੱਲ ਨਹੀਂ ਕਰਨੀ ਕੋਈ। ਅਤੇ ਜੇ ਕੋਈ ਬੱਚਾ ਕੋਈ ਜਾਂ ਕੋਈ ਵੀ ਵਿਅਕਤੀ ਇਸ ਤੋਂ ਕੋਈ ਗਲਤ ਤਰ੍ਹਾਂ ਦਾ ਸਵਾਲ ਪੁੱਛਦਾ, ਜੋ ਨਹੀਂ ਪੁੱਛਣ ਲਾਇਕ ਹੈਗਾ, ਉਸ ਦਾ ਰਿਪਲਾਈ ਨਹੀਂ ਕਰੂਗੀ। ਇਸ ਲਈ ਬਿਲਕੁਲ ਸੁਰੱਖਿਅਤ ਹੈ ਜੀ ਇਸ ਤਰ੍ਹਾਂ ਨਾਲ।
ਮੈਮ, क्या ਨਾਮ ਹੈ ਜੀ?
Anita.
Ma'am, ਕੀ ਕਹਿਣਾ ਚਾਹੁੰਦੇ ਹੋ, ਪੂਰੇ ਨਾਰਥ ਇੰਡੀਆ ਦੇ ਵਿੱਚ ਦੂਜੇ ਸਕੂਲ ਦੇ ਵਿੱਚ ਪਹੁੰਚਿਆ ਰੋਬਟ, ਤੁਹਾਡਾ ਸਕੂਲ ਹੈ, ਕਿੰਨੀ ਕੁ ਖੁਸ਼ੀ ਹੈ?
See, I feel so proud that ours is first school that we have introduced this. So, what I feel is students are within the four walls of the classroom. So, when they get an opportunity other than the teachers to ask certain doubts or anything regarding any queries regarding any content, they hesitate to ask to the teachers what they will think, whether the teacher will scold. But they feel so free to ask. That's the benefit and that's the positivity what I feel.
Dress ਬੜਾ ਸੋਹਣਾ ਕੀਤਾ ਗਿਆ, ਕਹਿੰਦੇ ਜਿਹੜੇ ਸਕੂਲ 'ਚ ਲੈ ਕੇ ਜਾਂਦੇ ਨੇ, ਡਰੈਸ ਟੀਚਰ ਸਾਹਿਬਾਨ ਦਾ ਕੀਤਾ ਗਿਆ। ਜਿਹੜੀ ਡਰੈਸਅਪ ਕੀਤੀ ਗਈ ਹੈ, ਉਹ ਕਿਸ ਤਰੀਕੇ ਨਾਲ ਕੀਤੀ ਗਈ? ਬੜਾ ਸੋਹਣਾ ਲੱਗ ਰਿਹਾ ਰੋਬੋਟ, ਐਂ ਲੱਗਦਾ ਜਿਵੇਂ ਇੱਕ ਲੇਡੀ ਟੀਚਰ ਖੜੀ ਹੁੰਦੀ ਹੈ।
See, this is our uniform of our school. So, being Iris a part of our school, she's one among us. So, the uniform, the dress code, whatever it is, is shared with her also.
ਕੀ ਨਾਮ ਹੈ ਬੇਟੇ?
ਜਸਮੀਤ।
ਬੇਟੇ, ਕੀ ਕਹਿਣਾ ਚਾਹੁੰਦੇ ਹੋ, ਰੋਬੋਟ ਟੀਚਰ ਪਹੁੰਚੇ, ਕੀ ਸਵਾਲ ਕੀਤੇ ਗਏ ਸੀ ਤੁਹਾਡੇ ਵੱਲੋਂ?
What is Upanishad?
ਜਵਾਬ ਇੰਗਲਿਸ਼ ਹੀ ਆਇਆ ਸੀ?
ਯੈਸ।
ਕਿੰਨੀ ਖੁਸ਼ੀ ਹੋਈ ਹੈ? ਤੁਹਾਨੂੰ ਲੱਗਦਾ ਕਿ ਤੁਸੀਂ ਖੁਸ਼ ਹੋਵੋਗੇ ਜਾਂ ਤੁਹਾਨੂੰ ਕੁਝ ਜ਼ਿਆਦਾ ਸਿੱਖਣ ਨੂੰ ਮਿਲੂਗਾ ਰੋਬੋਟ ਦੇ ਨਾਲ, ਟੀਚਰ ਦੇ ਨਾਲ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਸਿੱਖਣ ਨੂੰ ਮਿਲੂਗਾ।
ਮੋਟੀਵੇਸ਼ਨ ਮਿਲੇਗੀ ਤੁਹਾਨੂੰ?
Yes sir.
ਜਿਹੜੇ ਹੋਰ ਤੁਹਾਡੇ ਨਾਲ ਦੀ ਸਹੇਲੀਆਂ ਨੇ, ਉਹਨਾਂ ਨੇ ਵੀ ਸਵਾਲ ਕੀਤੇ, ਜਵਾਬ ਬਿਲਕੁਲ ਸਹੀ ਆਏ?
Yes sir.
ਕੀ ਨਾਮ ਹੈ ਬੱਚੇ?
ਜਸਮੇਹਰ।
ਬੇਟੇ, ਕੀ ਕਹਿਣਾ ਚਾਹੁੰਦੇ ਹੋ, ਰੋਬੋਟ ਟੀਚਰ ਪਹੁੰਚਿਆ ਸਕੂਲ ਦੇ ਵਿੱਚ, ਡਰੈਸਅਪ ਬੜਾ ਸੋਹਣਾ ਕੀਤਾ ਹੋਇਆ, ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਨੇ, ਸਹੀ ਜਵਾਬ ਸੀ?
ਹਾਂਜੀ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਜਵਾਬ ਦਿੱਤਾ। ਸਾਡੇ ਸਾਰੇ ਕੁਐਸਚਨਾਂ ਦਾ ਸਾਨੂੰ ਬਹੁਤ ਤਰੀਕੇ ਅੱਛੇ ਨਾਲ ਜਵਾਬ ਦਿੱਤਾ। ਇਹ ਸਾਡੇ ਸਕੂਲ ਲਈ ਬਹੁਤ ਪ੍ਰਾਊਡ ਮੂਮੈਂਟ ਹੈ ਕਿ ਸਾਡੇ ਸਕੂਲ 'ਚ ਇਹ ਰੋਬੋਟ ਟੀਚਰ ਆਏ। ਸਾਨੂੰ ਇਸ ਨੂੰ ਯੂਜ਼ ਕਰਕੇ ਬਹੁਤ ਵਧੀਆ ਲੱਗਿਆ। ਇਹ ਸਾਡੇ ਲਈ ਬਹੁਤ ਅੱਛੀ ਮੂਮੈਂਟ ਸੀ ਇੱਕ।
ਬੱਚੇ, ਜਿਵੇਂ ਕੁਐਸਚਨ ਚਾਹੇ ਇੰਗਲਿਸ਼ ਕਰੋ, ਚਾਹੇ ਪੰਜਾਬੀ 'ਚ, ਹਿੰਦੀ, ਜਵਾਬ ਉਸ ਤਰੀਕੇ ਨਾਲ ਹੀ ਆਉਂਦਾ ਹੈ?
ਹਾਂਜੀ, ਜਿਵੇਂ ਇਹਨੂੰ ਕਮਾਂਡ ਦੇ ਦੀ ਕਿ reply in Hindi, so she will reply in Hindi only.
ਤੁਸੀਂ ਕੀ ਕੁਐਸਚਨ ਕੀਤਾ?
ਮੈਂ ਕੁਐਸਚਨ ਕੀਤਾ ਸੀ ਕਿ ਪੈਰਾਲੰਪਿਕਸ ਵਿੱਚ ਗੋਲਡ ਮੈਡਲ ਕੌਣ ਲੈ ਕੇ ਆਇਆ?
ਕਿੰਨੇ, ਮੇਰੇ ਖਿਆਲ 3 ਜਾਂ 5 ਸਕਿੰਟ ਬਾਅਦ ਆਨਸਰ ਆਇਆ?
ਹਾਂਜੀ।
ਬਿਲਕੁਲ ਸਹੀ ਸੀ?
ਹਾਂਜੀ, ਪਰ ਇਹ ਸਮਝ ਨਹੀਂ ਪਾਈ ਥੋੜ੍ਹਾ। ਇਸਨੇ ਆਨਸਰ ਤਾਂ ਨਹੀਂ ਦਿੱਤਾ, ਪਰ ਕਹਿੰਦੀ ਕਿ ਉਹ ਅਗਸਤ 'ਚ ਹੋਇਆ ਸੀ। ਬਸ ਇੰਨਾ ਉਹਨੇ ਆਨਸਰ ਦਿੱਤਾ, ਪਰ ਵਧੀਆ ਸੀ ਐਕਸਪਲੇਨੇਸ਼ਨ।
ਪਰ ਤੁਹਾਨੂੰ ਦੱਸਤਾ ਵੀ ਇਹ ਹੋਇਆ ਅਗਸਤ ਵਿੱਚ ਸੀ।
ਹਾਂਜੀ। ਹਾਂਜੀ।